ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਸੂਜੀ ਤੇ ਬੇਸਨ ਦੀ ਬਹੁਤ ਜ਼ਿਆਦਾ ਟੇਸਟੀ ਬਰਫੀ, ਬਿਲਕੁਲ ਹਲਵਾਈ ਸਟਾਈਲ ਬਣਾ ਕੇ ਤਿਆਰ ਕਰਾਂਗੇ। ਜੇ ਤੁਸੀਂ ਸਹੀ ਨਾਪ ਨਾਲ ਬਰਫੀ ਬਣਾਓਗੇ ਤਾਂ ਤੁਹਾਡੀ ਬਰਫੀ ਹੈ ਜਿਹੜੀ ਪਹਿਲੀ ਵਾਰ ਵਿੱਚ ਇਹ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਊਗੀ, ਕਿਉਂਕਿ ਹੁਣ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋਣ ਵਾਲਾ ਹੈ, ਰੱਖੜੀ ਆਉਣ ਵਾਲੀ ਹੈ। ਤੁਸੀਂ ਆਪਣੇ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ, ਬਹੁਤ ਜ਼ਿਆਦਾ ਟੇਸਟੀ ਤੇ ਸੌਫਟ ਬਣ ਕੇ ਤਿਆਰ ਹੋਊਗੀ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਬਰਫੀ ਬਣਾਉਣਾ ਸ਼ੁਰੂ ਕਰਦੇ ਹਾਂ, ਦੇਖਦੇ ਹਾਂ ਸਾਨੂੰ ਕਿਹੜੇ-ਕਿਹੜੇ ਸਮਾਨ ਦੀ ਲੋੜ ਹੈ। ਸਭ ਤੋਂ ਪਹਿਲਾਂ ਅਸੀਂ ਗੈਸ ਤੇ ਇੱਕ ਭਾਰੇ ਤਲੇ ਵਾਲੀ ਕੜਾਹੀ ਰੱਖਾਂਗੇ। ਇਹਦੇ ਵਿੱਚ ਪਾਵਾਂਗੇ ਅਸੀਂ ਇੱਕ ਕੱਪ ਜਾਂ ਤੁਸੀਂ ਕੋਈ ਵੀ ਕੌਲੀ ਨਾਪ ਕੇ ਲੈ ਲੈਣੀ ਹੈ, ਸਾਰਾ ਅਸੀਂ ਨਾਪ ਇਸੇ ਨਾਲ ਲਵਾਂਗੇ। ਇੱਕ ਕੌਲੀ ਅਸੀਂ ਦੇਸੀ ਘਿਓ ਦੀ ਲਈ ਹੈ, ਅਸੀਂ ਇਹ ਬਰਫੀ ਦੇਸੀ ਘਿਓ ਵਿੱਚ ਬਣਾ ਕੇ ਤਿਆਰ ਕਰਾਂਗੇ। ਇਸੇ ਕੌਲੀ ਨਾਲ ਨਾਪ ਕੇ ਅਸੀਂ ਹੋਰ ਵੀ ਸਮਾਨ ਜਿਹੜਾ ਸਾਰਾ ਨਾਪ ਕੇ ਲੈ ਲੈਣਾ। ਤੁਸੀਂ ਕੋਈ ਵੀ ਕੱਪ ਜਾਂ ਕੌਲੀ ਜਿਹੜੀ ਉਹ ਸੈੱਟ ਕਰ ਲੈਣੀ ਹੈ। ਇੱਕ ਕੌਲੀ ਅਸੀਂ ਦੇਸੀ ਘਿਓ ਦੀ ਲਈ ਸੀ, ਉਸੇ ਕੌਲੀ ਨਾਲ ਨਾਪ ਕੇ ਅਸੀਂ ਇੱਕ ਕੌਲੀ ਅਸੀਂ ਜਿਹੜੀ ਸੂਜੀ ਦੀ ਲਵਾਂਗੇ। ਸੂਜੀ ਤੁਸੀਂ ਮੋਟੀ ਬਰੀਕ ਕੋਈ ਵੀ ਲੈ ਸਕਦੇ ਹੋ। ਪਰ ਸਭ ਤੋਂ ਪਹਿਲਾਂ ਅਸੀਂ ਸੂਜੀ ਨੂੰ ਭੁੰਨਾਂਗੇ, ਕਿਉਂਕਿ ਸੂਜੀ ਨੂੰ ਭੁੰਨਣ ਵਿੱਚ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਆ। ਬਿਲਕੁਲ ਸਲੋ ਗੈਸ 'ਤੇ ਅਸੀਂ ਸਾਰੀ ਜਿਹੜੀ ਕੁਕਿੰਗ ਕਰਨੀ ਹੈ, ਜ਼ਿਆਦਾ ਹਾਈ ਫਲੇਮ 'ਤੇ ਨਹੀਂ ਭੁੰਨਣਾ ਕੋਈ ਵੀ। ਚੰਗੀ ਤਰ੍ਹਾਂ 2-3 ਮਿੰਟ ਲਈ ਅਸੀਂ ਸੂਜੀ ਨੂੰ ਭੁੰਨ ਲਾਂਗੇ। ਜਦੋਂ ਤੱਕ ਸਾਡੀ ਸੂਜੀ ਹੈ ਜਿਹੜੀ ਘਿਓ ਨਾ ਛੱਡਣਾ ਸ਼ੁਰੂ ਕਰ ਦੇਵੇ, ਉਦੋਂ ਤੱਕ ਅਸੀਂ ਲਗਾਤਾਰ ਚਲਾਉਂਦੇ ਹੋਏ ਸੂਜੀ ਨੂੰ 2-3 ਮਿੰਟ ਤੱਕ ਭੁੰਨ ਲਾਂਗੇ। ਸੂਜੀ ਪਾਉਣ ਨਾਲ ਜਿਹੜੀ ਬਰਫੀ ਹੈ ਜਿਹੜੀ ਬਿਲਕੁਲ ਦਾਣੇਦਾਰ ਬਣ ਕੇ ਤਿਆਰ ਹੁੰਦੀ ਹੈ। ਦੇਖੋ, ਸੂਜੀ ਨੂੰ ਭੁੰਨਦੇ ਹੋਏ 2-3 ਮਿੰਟ ਹੋ ਚੁੱਕੇ ਆ, ਇਹਨੂੰ ਘਿਓ ਛੱਡਣਾ ਸ਼ੁਰੂ ਕਰਤਾ ਆ। ਹੁਣ ਇਸ ਟਾਈਮ 'ਤੇ ਅਸੀਂ ਆਪਣੀ ਬੇਸਣ ਐਡ ਕਰ ਦਾਂਗੇ। ਉਸੇ ਕੌਲੀ ਨਾਲ ਨਾਪ ਕੇ ਸੇਮ ਅਸੀਂ ਬੇਸਣ ਲਵਾਂਗੇ। ਇੱਕ ਕੌਲੀ ਦੇਸੀ ਘਿਓ, ਇੱਕ ਕੌਲੀ ਸੂਜੀ ਤੇ ਇੱਕ ਕੌਲੀ ਹੀ ਅਸੀਂ ਬੇਸਣ ਲਿਆ। ਤਿੰਨੋਂ ਦਾ ਨਾਪ ਸੇਮ ਲਿੱਤਾ ਹੈ ਅਸੀਂ। ਬੇਸਣ ਨੂੰ ਵੀ ਅਸੀਂ ਬਿਲਕੁਲ ਸਲੋ ਗੈਸ 'ਤੇ ਹੀ ਭੁੰਨਣਾ, ਅਸੀਂ ਹਾਈ ਫਲੇਮ 'ਤੇ ਨਹੀਂ ਕੁਕਿੰਗ ਕਰਨੀ। ਬਿਲਕੁਲ ਸਲੋ ਫਲੇਮ 'ਤੇ ਅਸੀਂ 10-15 ਮਿੰਟ ਇਹਨੂੰ ਭੁੰਨਦੇ, ਲਗਾਤਾਰ ਚਲਾਉਂਦੇ ਹੋਏ ਭੁੰਨਦੇ ਜਾਵਾਂਗੇ, ਜਦੋਂ ਤੱਕ ਸਾਡਾ ਬੇਸਣ ਘਿਓ ਨਾ ਛੱਡਣਾ ਸ਼ੁਰੂ ਕਰ ਦੇਵੇ ਤੇ ਇਹਦੇ ਵਿੱਚੋਂ ਖੁਸ਼ਬੂ ਨਾ ਆਉਣ ਲੱਗ ਜਾਵੇ, ਉਦੋਂ ਤੱਕ ਅਸੀਂ ਲਗਾਤਾਰ ਚਲਾਉਂਦੇ ਹੋਏ ਭੁੰਨ ਲਾਂਗੇ। ਇਹ ਬਰਫੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਹੀ ਜ਼ਿਆਦਾ ਸੌਖੇ ਤਰੀਕੇ ਨਾਲ ਬਣਾਈ ਜਾ ਸਕਦੀ ਹੈ ਘਰੇ, ਕਿਉਂਕਿ ਹੁਣ ਤਿਉਹਾਰ ਸ਼ੁਰੂ ਹੋਣ ਵਾਲੇ ਆ। ਤੁਸੀਂ ਘਰੇ ਬਣਾ ਕੇ ਜਿਹੜੀ ਮਠਿਆਈ ਤਿਆਰ ਕਰ ਸਕਦੇ ਹੋ। ਦੇਖੋ ਤੁਸੀਂ, ਲਗਾਤਾਰ ਚਲਾਉਂਦੇ ਹੋਏ ਅਸੀਂ ਬੇਸਣ ਨੂੰ ਭੁੰਨ ਲੈਣਾ ਆ। ਜੇ ਤੁਸੀਂ ਬਿਲਕੁਲ ਸਲੋ ਆਂਚ 'ਤੇ ਭੁੰਨੋਗੇ ਤਾਂ ਤੁਹਾਡੀ ਬਰਫੀ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਊਗਾ, ਬਿਲਕੁਲ ਹਲਵਾਈ ਸਟਾਈਲ ਬਣ ਕੇ ਤਿਆਰ ਹੋਊਗੀ। ਦੇਖੋ, ਲਗਾਤਾਰ ਚਲਾਉਂਦੇ ਹੋਏ ਮੈਨੂੰ 10 ਤੋਂ 15 ਮਿੰਟ ਹੋ ਚੁੱਕੀ ਹੈ। ਇਹਦਾ ਕਲਰ ਵੀ ਕਾਫੀ ਜ਼ਿਆਦਾ ਚੇਂਜ ਹੋ ਚੁੱਕਿਆ ਬੇਸਣ ਦਾ, ਤੁਸੀਂ ਦੇਖ ਸਕਦੇ ਹੋ ਪਹਿਲਾਂ ਨਾਲੋਂ ਗੋਲਡਨ ਬਰਾਊਨ ਹੋ ਚੁੱਕਿਆ ਆ। ਬਿਲਕੁਲ ਬਹੁਤ ਜ਼ਿਆਦਾ ਵਧੀਆ ਖੁਸ਼ਬੂ ਆਉਣ ਲੱਗ ਗਈ ਹੈ ਬੇਸਣ ਦੇ ਭੁੰਨੇ ਦੀ ਤੇ ਬੇਸਣ ਨੇ ਘਿਓ ਛੱਡਣਾ ਵੀ ਸ਼ੁਰੂ ਕਰਤਿਆ ਆ। ਤੁਸੀਂ ਬਿਲਕੁਲ ਨਹੀਂ ਛੱਡਣਾ ਹੈਗਾ, ਇਹਨੂੰ ਲਗਾਤਾਰ ਚਲਾਉਂਦੇ ਹੋਏ ਹੀ ਭੁੰਨਣਾ ਆ ਤੇ ਗੈਸ ਦੀ ਫਲੇਮ ਬਿਲਕੁਲ ਸਲੋ ਰੱਖਣੀ ਹੈ।
ਇਹਦੇ ਵਿੱਚ ਥੋੜ੍ਹਾ ਜਿਹਾ ਇੱਕ ਚੁਟਕੀ ਅਸੀਂ ਫੂਡ ਕਲਰ ਦਾ ਪਾਵਾਂਗੇ, ਯੈਲੋ ਫੂਡ ਕਲਰ। ਜੇ ਤੁਹਾਡੇ ਕੋਲ ਨਹੀਂ ਹੈਗਾ ਤਾਂ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ, ਪਰ ਇਹਦੇ ਨਾਲ ਬਰਫੀ ਦਾ ਕਲਰ ਹੈ ਜਿਹੜਾ ਬਹੁਤ ਜ਼ਿਆਦਾ ਵਧੀਆ ਆ ਜਾਂਦਾ ਆ। ਜਾਂ ਤੁਸੀਂ ਫੂਡ ਕਲਰ ਦੀ ਥਾਂ 'ਤੇ ਇੱਕ ਚੁਟਕੀ ਹਲਦੀ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ, ਉਹਦੇ ਨਾਲ ਵੀ ਕਲਰ ਬਰਫੀ ਦਾ ਬਹੁਤ ਜ਼ਿਆਦਾ ਵਧੀਆ ਆਊਗਾ। ਤੁਸੀਂ ਦੇਖ ਸਕਦੇ ਹੋ ਕਲਰ ਕਿੰਨਾ ਜ਼ਿਆਦਾ ਵਧੀਆ ਹੋ ਗਿਆ ਸਾਡੇ ਬੇਸਣ ਦਾ। ਦੇਖੋ, ਬੇਸਣ ਨੇ ਘਿਓ ਛੱਡਣਾ ਸ਼ੁਰੂ ਕਰਤਾ ਆ, ਉੱਪਰ ਸਾਡਾ ਘਿਓ ਤਿਰਨਾ ਸ਼ੁਰੂ ਹੋ ਗਿਆ ਬੇਸਣ ਦੇ। ਇਹਦਾ ਮਤਲਬ ਸਾਡਾ ਬੇਸਣ ਹੈ ਬਿਲਕੁਲ ਭੁੰਨ ਕੇ ਤਿਆਰ ਹੈ। ਬਹੁਤ ਜ਼ਿਆਦਾ ਵਧੀਆ ਖੁਸ਼ਬੂ ਵੀ ਆ ਰਹੀ ਹੈ, ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਇਆ ਹੈ। ਇਸ ਟਾਈਮ 'ਤੇ ਅਸੀਂ ਥੋੜ੍ਹੇ ਜਿਹੇ 2-3 ਚਮਚ ਇਹਦੇ ਵਿੱਚ ਅਸੀਂ ਦੁੱਧ ਦੇ ਐਡ ਕਰਾਂਗੇ, ਕਿਉਂਕਿ ਦੁੱਧ ਪਾਉਣ ਨਾਲ ਜਿਹੜੀ ਸੂਜੀ ਹੈ, ਸੂਜੀ ਦੇ ਦਾਣੇ ਫੁੱਲ ਕੇ ਬਿਲਕੁਲ ਸੋਫਟ ਹੋ ਜਾਂਦੇ ਆ। ਜੇ ਤੁਸੀਂ ਇਕੱਲੇ ਬੇਸਣ ਦੀ ਬਰਫੀ ਬਣਾ ਰਹੇ ਹੋ ਤਾਂ ਤੁਹਾਨੂੰ ਦੁੱਧ ਪਾਉਣ ਦੀ ਨਹੀਂ ਲੋੜ ਹੈਗੀ। ਇਹਦੇ ਵਿੱਚ ਅਸੀਂ ਸੂਜੀ ਐਡ ਕੀਤੀ ਹੈ। ਸੂਜੀ ਦੇ ਦਾਣੇ ਹੁੰਦੇ ਆ ਜਿਹੜੇ, ਉਹ ਦੁੱਧ ਪਾਉਣ ਨਾਲ ਫੁੱਲ ਕੇ ਬਿਲਕੁਲ ਸੋਫਟ ਹੋ ਜਾਂਦੇ ਆ। ਇਹਨੂੰ ਲਗਾਤਾਰ ਚਲਾਉਂਦੇ ਹੋਏ ਸਿਰਫ 2-3 ਚਮਚ ਹੀ ਦੁੱਧ ਐਡ ਕਰਨਾ, ਅਸੀਂ ਜ਼ਿਆਦਾ ਨਹੀਂ ਕਰਨਾ। 2-3 ਚਮਚ ਦੁੱਧ ਐਡ ਕਰਨ ਤੋਂ ਬਾਅਦ ਇਹਨੂੰ ਲਗਾਤਾਰ ਚਲਾਉਂਦੇ ਹੋਏ ਪਕਾ ਲਵਾਂਗੇ ਜਦੋਂ ਤੱਕ ਇਹ ਬਿਲਕੁਲ ਡਰਾਈ ਨਾ ਹੋ ਜਾਵੇ। ਇਹਦੇ ਨਾਲ ਬਰਫੀ ਆਪਣੀ ਬਿਲਕੁਲ ਸੋਫਟ ਬਣ ਕੇ ਤਿਆਰ ਹੁੰਦੀ ਹੈ। ਦੇਖੋ, ਤੁਸੀਂ ਇਸ ਤਰੀਕੇ ਨਾਲ ਇਕੱਲੇ ਸੂਜੀ ਅਤੇ ਬੇਸਣ ਦੀ ਵੀ ਬਣਾ ਕੇ ਤਿਆਰ ਕਰ ਸਕਦੇ ਹੋ, ਪਰ ਇਹਦੇ ਵਿੱਚ ਥੋੜ੍ਹਾ ਜਿਹਾ ਅਸੀਂ ਖੋਏ ਦਾ ਟੇਸਟ ਬਣਾਉਣ ਲਈ ਇਹਦੇ ਵਿੱਚ ਅੱਧਾ ਕੱਪ ਮਿਲਕ ਪਾਊਡਰ ਐਡ ਕਰਾਂਗੇ। ਤੁਸੀਂ ਕਿਸੇ ਵੀ ਬ੍ਰਾਂਡ ਦਾ ਮਿਲਕ ਪਾਊਡਰ ਲੈ ਸਕਦੇ ਹੋ। ਜੇ ਤੁਸੀਂ ਮਿਲਕ ਪਾਊਡਰ ਨਹੀਂ ਪਾਉਣਾ ਚਾਹੁੰਦੇ ਤਾਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ। ਬਿਨਾਂ ਮਿਲਕ ਪਾਊਡਰ ਤੋਂ ਵੀ ਜਿਹੜੀ ਤੁਹਾਡੀ ਬਰਫੀ ਆ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗੀ। ਇਹ ਮਿਲਕ ਪਾਊਡਰ ਪਾਉਣ ਨਾਲ ਜਿਹੜਾ ਬਰਫੀ ਵਿੱਚ ਤੋਂ ਖੋਏ ਦਾ ਟੇਸਟ ਆਉਂਦਾ ਆ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਅਸੀਂ। ਮਿਕਸ ਕਰਨ ਤੋਂ ਬਾਅਦ ਇਹਨੂੰ ਅਸੀਂ ਅਲੱਗ ਰੱਖ ਲਾਂਗੇ। ਫਿਰ ਇਹਦੇ ਵਿੱਚ ਅਸੀਂ ਚਾਸ਼ਨੀ ਤਿਆਰ ਕਰਾਂਗੇ। ਚਾਸ਼ਨੀ ਬਿਲਕੁਲ ਤੁਸੀਂ ਪਰਫੈਕਟ ਤਿਆਰ ਕਰਨੀ ਹੈ। ਦੇਖੋ, ਮਿਲਕ ਪਾਊਡਰ ਬਿਲਕੁਲ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਇਹਦੇ ਲਈ ਅਸੀਂ ਚਾਸ਼ਨੀ ਬਣਾ ਕੇ ਤਿਆਰ ਕਰਾਂਗੇ। ਗੈਸ 'ਤੇ ਇੱਕ ਪੈਨ ਰੱਖਾਂਗੇ। ਉਸੇ ਕੌਲੀ ਨਾਲ ਨਾਪ ਕੇ ਅਸੀਂ ਦੇਖੋ 2 ਕੌਲੀਆਂ ਅਸੀਂ ਚੀਨੀ ਦੀਆਂ ਲੈ ਲੈਣੀਆਂ ਨੇ। ਇੱਕ ਕੌਲੀ ਪਹਿਲਾਂ ਪਾਈ ਹੈ ਮੈਂ ਪੌਣੀ ਕੌਲੀ ਹੁਣ ਬਾਅਦ 'ਚ ਲਈ ਹੈ, ਕਿਉਂਕਿ ਇਹਦੇ ਵਿੱਚ ਅਸੀਂ ਮਿਲਕ ਪਾਊਡਰ ਵੀ ਐਡ ਕੀਤਾ, ਉਹਦੇ ਵਿੱਚ ਵੀ ਮਿੱਠਾ ਹੁੰਦਾ ਆ। ਜੇ ਤੁਸੀਂ ਮਿਲਕ ਪਾਊਡਰ ਤੋਂ ਬਿਨਾਂ ਬਣਾ ਰਹੇ ਹੋ ਤਾਂ 2 ਕੌਲੀਆਂ ਤੁਸੀਂ ਚੀਨੀ ਦੀ ਲੈ ਸਕਦੇ ਹੋ। ਮੈਂ 1.75 ਕੌਲੀਆਂ ਚੀਨੀ ਦੀਆਂ ਲਈਆਂ ਅਤੇ ਇੱਕ ਕੌਲੀ ਦੇ ਵਿੱਚ ਅਸੀਂ ਪਾਣੀ ਦੀ ਪਾ ਲਵਾਂਗੇ। ਇਹਨੂੰ ਲਗਾਤਾਰ ਚਲਾਉਂਦੇ ਹੋਏ ਇਹਦੀ ਇੱਕ ਤਾਰ ਦੀ ਚਾਸ਼ਨੀ ਅਸੀਂ ਤਿਆਰ ਕਰ ਲੈਣੀ ਆ। ਜੇ ਤੁਹਾਡੀ ਚਾਸ਼ਨੀ ਬਿਲਕੁਲ ਪਰਫੈਕਟ ਬਣੀ ਵੀ ਹੋਊਗੀ ਤਾਂ ਤੁਹਾਡੀ ਬਰਫੀ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਊਗੀ। ਬਿਲਕੁਲ ਸਹੀ ਨਾਪ ਨਾਲ ਤੁਸੀਂ ਬਣਾਓਗੇ ਤਾਂ। ਇੱਕ ਵਾਰ ਚੈੱਕ ਕਰ ਲਾਂਗੇ ਅਸੀਂ ਆਪਣੀ ਚਾਸ਼ਨੀ ਨੂੰ। ਦੇਖੋ, ਚਿਪਚਿਪਾਪਣ ਸ਼ੁਰੂ ਹੋ ਗਿਆ ਇਹਦੇ ਵਿੱਚ ਆਉਣਾ। 2 ਮਿੰਟ ਲਈ ਅਸੀਂ ਇਹਨੂੰ ਹੋਰ ਪਕਾ ਲਵਾਂਗੇ। ਸਿਰਫ ਇੱਕ ਤਾਰ ਦੀ ਅਸੀਂ ਚਾਸ਼ਨੀ ਬਣਾ ਕੇ ਤਿਆਰ ਕਰਨੀ ਹੈ। ਨਾ ਹੀ ਜ਼ਿਆਦਾ ਪਤਲੀ ਚਾਸ਼ਨੀ ਬਣਾਉਣੀ ਹੈ ਅਤੇ ਨਾ ਹੀ ਜ਼ਿਆਦਾ ਅਸੀਂ ਗਾੜ੍ਹੀ ਬਣਾਉਣੀ ਹੈ। ਸਿਰਫ ਇੱਕ ਤਾਰ ਦੀ ਚਾਸ਼ਨੀ ਬਣਾ ਕੇ ਤਿਆਰ ਕਰ ਲਾਂਗੇ। ਚਾਸ਼ਨੀ ਸਾਡੀ ਬਿਲਕੁਲ ਗਰਮ ਹੈ। ਇਹਨੂੰ ਅਸੀਂ ਹੁਣ ਉਤਾਰ ਲਾਂਗੇ ਗੈਸ ਤੋਂ। ਜਿਹੜਾ ਸਾਡਾ ਬੇਸਣ ਸੀਗਾ, ਇਹਦੇ ਵਿੱਚ ਅਸੀਂ ਗਰਮ ਗਰਮ ਚਾਸ਼ਨੀ ਨੂੰ ਐਡ ਕਰ ਦਾਂਗੇ। ਲਗਾਤਾਰ ਚਲਾਉਂਦੇ ਹੋਏ ਇਹਨੂੰ ਮਿਕਸ ਕਰ ਲਾਂਗੇ। ਗੈਸ ਦੀ ਫਲੇਮ ਅਸੀਂ ਇੱਥੇ ਬਿਲਕੁਲ ਸਲੋ ਰੱਖਣੀ ਆ। ਬਿਲਕੁਲ ਸਲੋ ਗੈਸ 'ਤੇ ਇਹਨੂੰ ਲਗਾਤਾਰ ਚਲਾਉਂਦੇ ਹੋਏ ਮਿਕਸ ਕਰ ਲਾਂਗੇ। ਜਿਵੇਂ ਜਿਵੇਂ ਸਾਡੀ ਚਾਸ਼ਨੀ ਦੇ ਵਿੱਚ ਮਿਕਸ ਹੁੰਦੀ ਜਾਊਗੀ, ਉਵੇਂ ਹੀ ਸਾਡਾ ਬੇਸਣ ਹੈ ਜਿਹੜਾ ਗਾੜ੍ਹਾ ਹੁੰਦਾ ਜਾਊਗਾ।
ਜੇ ਤੁਸੀਂ ਸਹੀ ਨਾਪ ਨਾਲ ਬਣਾਓਗੇ ਬਰਫੀ ਤਾਂ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਊਗੀ, ਬਿਲਕੁਲ ਹਲਵਾਈ ਸਟਾਈਲ ਬਣ ਕੇ ਤਿਆਰ ਹੋਊਗੀ ਜੇ ਤੁਸੀਂ ਇੱਕਦਮ ਸਹੀ ਨਾਪ ਨਾਲ ਬਣਾ ਕੇ ਤਿਆਰ ਕਰੋਗੇ। ਇਹਦੇ ਵਿੱਚ ਫਲੇਵਰ ਲਈ ਪਾਵਾਂਗੇ ਥੋੜ੍ਹਾ ਜਿਹਾ ਇਲਾਇਚੀ ਪਾਊਡਰ। ਇਹਨੂੰ ਵੀ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਸਾਡਾ ਬੇਸਣ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਗਾੜਾ ਹੋ ਚੁੱਕਿਆ। ਇਹਨੂੰ ਅਸੀਂ ਹੁਣ ਗੈਸ ਦੀ ਫਲੇਮ ਬੰਦ ਕਰ ਦਾਂਗੇ। ਜੇ ਤੁਹਾਡਾ ਬੇਸਣ ਥੋੜ੍ਹਾ ਜਿਹਾ ਪਤਲਾ ਹੋ ਜਾਵੇ, ਤੁਸੀਂ 2 ਮਿੰਟ ਹੋਰ ਚਲਾ ਸਕਦੇ ਹੋ ਗੈਸ ਦੇ ਉੱਪਰ ਰੱਖ ਕੇ। ਹੁਣ ਅਸੀਂ ਬਰਫੀ ਜਮਾਉਣ ਲਈ ਇੱਕ ਟਰੇ ਲਵਾਂਗੇ। ਟਰੇ ਨੂੰ ਅਸੀਂ ਥੋੜ੍ਹਾ ਜਿਹਾ ਤੇਲ ਜਾਂ ਘਿਓ ਨਾਲ ਗਰੀਸ ਕਰ ਲਾਂਗੇ। ਤੁਸੀਂ ਪਲੇਟ ਜਾਂ ਟਰੇ ਕੁਝ ਵੀ ਲੈ ਸਕਦੇ ਹੋ। ਇਹਨੂੰ ਥੋੜ੍ਹਾ ਤੇਲ ਲਗਾ ਲਵਾਂਗੇ ਕਿਉਂਕਿ ਬਰਫੀ ਇਹਦੇ ਵਿੱਚ ਤੋਂ ਕੱਢਣ ਵਿੱਚ ਆਸਾਨੀ ਹੋ ਜਾਂਦੀ ਹੈ। ਬਾਅਦ ਵਿੱਚ ਅਸੀਂ ਪੱਖੇ ਦੀ ਹਵਾ ਵਿੱਚ ਰੱਖ ਕੇ ਥੋੜ੍ਹਾ ਜਿਹਾ ਅਸੀਂ ਬੇਸਣ ਨੂੰ ਜਿਹੜਾ ਠੰਡਾ ਕਰ ਲਿਆ ਹੈ ਲਗਾਤਾਰ ਚਲਾਉਂਦੇ ਹੋਏ, ਜਿਹੜਾ ਬਿਲਕੁਲ ਪਰਫੈਕਟ ਹੈ ਬਰਫੀ ਜਮਾਉਣ ਲਈ। ਇਹਨੂੰ ਅਸੀਂ ਹੁਣ ਆਪਣੇ ਟਰੇ ਵਿੱਚ ਪਾ ਲਵਾਂਗੇ। ਦੇਖੋ, ਬਰਫੀ ਜਮਾਉਣ ਲਈ ਬਿਲਕੁਲ ਪਰਫੈਕਟ ਹੈ ਇਹ। ਹੁਣ ਇਹਨੂੰ ਅਸੀਂ ਟਰੇ ਵਿੱਚ ਪਾ ਲਵਾਂਗੇ ਆਪਣੇ ਸਾਰੇ ਨੂੰ। ਇਹਨੂੰ ਤੁਸੀਂ ਓਵਰਨਾਈਟ ਵੀ ਰੱਖ ਸਕਦੇ ਹੋ ਜਮਾਉਣ ਲਈ। ਜੇ ਤੁਹਾਨੂੰ ਥੋੜ੍ਹੀ ਜਲਦੀ ਹੈ ਤਾਂ ਤੁਸੀਂ ਇਹਨੂੰ ਫਰਿੱਜ ਵਿੱਚ 2-3 ਘੰਟੇ ਰੱਖ ਕੇ ਉਦੋਂ ਵੀ ਜਮਾ ਸਕਦੇ ਹੋ। ਇਹਨੂੰ ਬਿਲਕੁਲ ਸੈੱਟ ਕਰ ਲਾਂਗੇ ਅਸੀਂ। ਥੋੜ੍ਹੇ ਜਿਹੇ ਇਹਦੇ ਉੱਪਰ ਅਸੀਂ ਡਰਾਈ ਫਰੂਟ ਵੀ ਲਗਾ ਲਵਾਂਗੇ। ਜੇ ਤੁਸੀਂ ਨਹੀਂ ਡਰਾਈ ਫਰੂਟ ਲਗਾਉਣਾ ਚਾਹੁੰਦੇ ਤਾਂ ਇਹਨਾਂ ਨੂੰ ਸਕਿਪ ਵੀ ਕਰ ਸਕਦੇ ਹੋ। ਚੰਗੀ ਤਰ੍ਹਾਂ ਸੈੱਟ ਹੋਣ ਤੋਂ ਬਾਅਦ ਇਹਨੂੰ ਤੁਸੀਂ ਓਵਰਨਾਈਟ ਬਾਹਰ ਵੀ ਰੱਖ ਸਕਦੇ ਹੋ ਜਾਂ ਫਿਰ ਤੁਸੀਂ 2-3 ਘੰਟੇ ਲਈ ਫਰਿੱਜ ਵਿੱਚ ਵੀ ਰੱਖ ਸਕਦੇ ਹੋ। ਅਸੀਂ 2-3 ਘੰਟੇ ਲਈ ਫਰਿੱਜ ਵਿੱਚ ਰੱਖਤਿਆ ਸੀਗਾ। ਦੇਖੋ, ਬਰਫੀ ਬਿਲਕੁਲ ਜੰਮ ਕੇ ਤਿਆਰ ਹੋ ਚੁੱਕੀ ਹੈ। ਤੁਸੀਂ ਦੇਖ ਰਹੇ ਹੋ ਕੱਟਣ ਵਿੱਚ ਵੀ ਕਿੰਨੀ ਸੌਫਟ ਲੱਗ ਰਹੀ ਹੈ। ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਸੀਗੀ ਸਾਡੀ ਬਰਫੀ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਨਾ। ਅੱਜ ਵਾਲੀ ਵੀਡੀਓ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਆਪਣੇ ਫੀਡਬੈਕ ਜ਼ਰੂਰ ਸ਼ੇਅਰ ਕਰਿਆ ਕਰੋ। ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੁਸੀਂ ਵੀ ਬਣਾਓ ਤੇ ਇੰਜੋਏ ਕਰੋ।